ਤੁਸੀਂ ਅੱਜ ਆਏ ਸੀਗੇ ਸਾਡੇ Sibia Medical Centre consultation ਦੇ ਲਈ। ਜਿਵੇਂ ਆਪਾਂ ਨੇ ਡਿਸਕਸ ਕੀਤਾ ਕਿ ਹਾਰਟ ਦੀ ਬਿਮਾਰੀ ਦੇ ਲਈ ਬਹੁਤ ਸਾਰੇ ਆਪਸ਼ਨਸ ਅਵੇਲੇਬਲ ਹੈਗੇ, ਆਪਰੇਸ਼ਨ ਹੈਗਾ, ਸਟੈਂਟ ਹੈਗਾ। ਇਹਦੇ ਇਲਾਵਾ ਜਿਹੜੇ ਅਸੀਂ ਇਲਾਜ ਕਰ ਰਹੇ ਹੈਗੇ, ਜਿਹਦੇ ਵਿੱਚ ਕਿ ਕੋਈ ਅਪਰੇਸ਼ਨ ਨਹੀਂ ਹੈ, ਕੋਈ ਸਟੈਂਟ ਨਹੀਂ ਪਾਉਣਾ ਪੈਂਦਾ, ਕੋਈ ਤਾਰ ਤੂਰ ਨਹੀਂ ਅੰਦਰ ਪਾਉਣੀ ਪੈਂਦੀ, ਕੋਈ ਹਸਪਤਾਲ ਰਹਿਣ ਦੀ ਲੋੜ ਨਹੀਂ ਪੈਂਦੀ, ਕੋਈ ਬੇਹੋਸ਼ ਕਰਨ ਦੀ ਲੋੜ ਨਹੀਂ ਪੈਂਦੀ, ਕੋਈ ਖੂਨ ਚੜਾਉਣ ਦੀ ਲੋੜ ਨਹੀਂ ਪੈਂਦੀ, ਜਿਵੇਂ ਕਿ Natural Bypass, E C P, ਜਿਹਨੂੰ E C P ਵੀ ਕਹਿੰਦੇ ਹੈਗੇ, E S M R ਤੇ Artery Chelation Therapy, ਡੀਟੌਕਸੀਫਿਕੇਸ਼ਨ। ਇਹਨਾਂ ਇਲਾਜਾਂ ਦੇ ਨਾਲ ਬਹੁਤ ਚੰਗੀ ਤਰ੍ਹਾਂ ਹਾਰਟ ਦਾ ਜਿਹੜਾ ਬਲੱਡ ਫਲੋ ਆ ਵੱਧਦਾ ਹੈਗਾ। ਲੇਕਿਨ ਸਭ ਤੋਂ ਧਿਆਨ ਦੇ- ਦੇਣ ਵਾਲੀ ਗੱਲ ਇਹ ਹੈਗੀ ਕਿ ਜੋ ਇਲਾਜ ਕਰਾਉਣਾ ਹੈਗਾ, ਤੁਹਾਡੀ ਕੰਡੀਸ਼ਨ ਦੇ ਮੁਤਾਬਕ, ਤੁਹਾਡੀ ਸਹੂਲੀਅਤ ਦੇ ਮੁਤਾਬਕ ਤੇ ਤੁਹਾਡੀ ਚੋਇਸ ਦਾ ਹੋਣਾ ਚਾਹੀਦਾ। ਤੁਸੀਂ ਕੋਈ ਵੀ ਇਲਾਜ ਕਰਾਓ, ਤੁਸੀਂ ਸਟੈਂਟ ਪਵਾਓ, ਸਰਜਰੀ ਕਰਾਓ, ਸਾਡੇ ਵਾਲੇ ਬਿਨਾਂ ਸਰਜਰੀ ਦਾ ਇਲਾਜ ਕਰਾਓ, ਲੇਕਿਨ ਇੱਕ ਦੋ ਚੀਜ਼ਾਂ ਤੁਹਾਨੂੰ ਧਿਆਨ ਰੱਖਣ ਦੀ ਬਹੁਤ ਜ਼ਰੂਰਤ ਹੈਗੀ, ਕਿਉਂਕਿ ਜੇ ਅਸੀਂ ਜੇ ਤੁਸੀਂ ਉਹ ਧਿਆਨ ਨਹੀਂ ਰੱਖੋਗੇ ਤੇ ਕੋਈ ਵੀ ਇਲਾਜ ਪੂਰਾ ਸਕਸੈਸਫੁਲ ਨਹੀਂ ਹੋਊਗਾ, ਤੇ ਜੇ ਇਨੀਸ਼ੀਅਲੀ ਸ਼ੁਰੂਆਤ ਦੇ ਵਿੱਚ ਸਕਸੈਸਫੁਲ ਹੋ ਵੀ ਗਿਆ ਤੇ ਉਹਦਾ ਅਸਰ ਬਹੁਤ ਦੇਰ ਤੱਕ ਨਹੀਂ ਰਹਿਣਾ। ਇਹ ਚੀਜ਼ਾਂ ਹੈਗੀਆਂ ਕਿ ਆਪਣਾ ਇੱਕ ਖਾਣ ਪੀਣ ਦਾ, ਡਾਈਟ ਦਾ ਧਿਆਨ ਰੱਖੋ, ਤੇ ਡਾਈਟ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈਗਾ। ਤੇ ਇਹ ਅਕਸਰ ਸਾਨੂੰ ਨਹੀਂ ਪਤਾ ਹੁੰਦਾ ਕਿ ਕੀ ਸਾਡੇ ਲਈ ਬੈਸਟ ਹੈਗਾ। ਉਹਦੇ ਲਈ ਤੁਸੀਂ ਡਾਈਟੀਸ਼ੀਅਨ ਜਾਂ ਡਾਕਟਰ ਨੂੰ ਮਿਲੋ ਤੇ ਉਹਦੇ ਮੁਤਾਬਕ ਪਲਾਨ ਕਰੋ। ਉਹਦੇ ਇਲਾਵਾ ਐਕਸਰਸਾਈਜ਼ ਰੋਜ਼ ਕਰੋ। ਜੇ ਤੁਹਾਨੂੰ ਜ਼ਰੂਰਤ ਹੈਗੀ ਤੇ ਤੁਸੀਂ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਨੂੰ ਫ੍ਰੀ ਈ-ਬੁੱਕ ਦੇਵਾਂਗੇ ਜਿਹੜੀ ਜਿਹੜੀ ਐਕਸਰਸਾਈਜ਼ ਤੁਸੀਂ ਕਰ ਸਕਦੇ ਹੋ। ਐਕਸਰਸਾਈਜ਼ ਤੇ ਡਾਈਟ ਦੇ ਇਲਾਵਾ ਸਟ੍ਰੈਸ ਮੈਨੇਜਮੈਂਟ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਕਿਸੇ ਚੀਜ਼ ਦਾ ਸਟ੍ਰੈਸ ਹੈਗਾ ਤੇ ਉਹਦੇ ਸਾਰੇ ਟ੍ਰੀਟਮੈਂਟ ਜਿਹੜੇ ਹੈਗੇ ਬੇਕਾਰ ਕਰ ਦੇਣੇ ਹੈਗੇ। ਇਸ ਕਰਕੇ ਸਟ੍ਰੈਸ ਮੈਨੇਜਮੈਂਟ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਕੋਈ ਸਪੈਸੀਫਿਕ ਸਟ੍ਰੈਸ ਹੈਗਾ, ਤੁਸੀਂ ਆਓ, ਡਿਸਕਸ ਕਰੋ ਤੇ ਅਸੀਂ ਤੁਹਾਨੂੰ ਉਹਦੇ ਲਈ ਗਾਈਡ ਕਰਾਂਗੇ। ਕਿਵੇਂ ਸਾਹ ਲੈਣਾ ਹੈਗਾ, ਉਹ ਬਹੁਤ ਜ਼ਰੂਰੀ ਹੈਗਾ, ਉਹ ਵੀ ਅਸੀਂ ਤੁਹਾਨੂੰ ਇੱਕ ਫ੍ਰੀ ਈ-ਬੁੱਕ ਭੇਜ ਸਕਦੇ ਹੈਗੇ। ਇਹਦੇ ਇਲਾਵਾ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰਦੇ ਰਹੋ। ਜੇ ਤੁਹਾਡਾ ਬਲੱਡ ਪ੍ਰੈਸ਼ਰ ਵੱਧ ਹੈਗਾ ਤੇ ਸਵੇਰੇ ਸ਼ਾਮ ਨੂੰ ਚੈੱਕ ਕਰੋ ਜਦ ਤੱਕ ਕੰਟਰੋਲ ਨਾ ਆ ਜੇ, ਤੇ ਜਦੋਂ ਕੰਟਰੋਲ ਆ ਜੇ ਉਹਦੇ ਬਾਅਦ ਵੀ ਕੋਸ਼ਿਸ਼ ਕਰੋ ਕਿ ਘੱਟੋ ਘੱਟ ਹਫਤੇ ਦੇ ਵਿੱਚ ਇੱਕ ਜਾਂ ਦੋ ਵਾਰੀ ਚੈੱਕ ਕਰਦੇ ਰਹੋ। ਤੁਹਾਡਾ ਬਲੱਡ ਸ਼ੂਗਰ ਜਿਹੜਾ ਹੈਗਾ ਉਹ ਕੰਟਰੋਲ ਰਹਿਣਾ ਚਾਹੀਦਾ ਹੈਗਾ। ਬਲੱਡ ਸ਼ੂਗਰ ਰੂਟੀਨਲੀ ਚੈੱਕ ਕਰਦੇ ਰਹੋ ਤਾਂ ਕਿ ਜੇ ਵੱਧ ਹੈਗਾ ਤੇ ਉਹਦੇ ਮੁਤਾਬਕ ਦਵਾਈ ਡਾਕਟਰ ਐਡਜਸਟ ਕਰ ਸਕਦਾ ਹੈਗਾ। ਕੋਲੇਸਟ੍ਰੋਲ ਕੋਸ਼ਿਸ਼ ਕਰੋ ਕਿ ਹਰ ਤਿੰਨ ਕੁ ਮਹੀਨੇ ਬਾਅਦ ਇੱਕ ਵਾਰੀ ਚੈੱਕ ਕਰ ਲਓ।
ਜੇ ਹਾਈ ਰਹਿੰਦਾ ਹੈਗਾ ਤੇ ਟ੍ਰੀਟਮੈਂਟ ਲੈ ਰਹੇ ਹੋ, ਨਹੀਂ ਤਾਂ ਘੱਟੋ ਘੱਟ ਛੇ ਮਹੀਨੇ ਬਾਅਦ ਜ਼ਰੂਰ ਚੈੱਕ ਕਰ ਲਓ। ਇਹਦੇ ਇਲਾਵਾ ਸਿਗਰਟ, ਬੀੜੀ, ਤੰਬਾਕੂ, ਖੈਨੀ ਇਹ ਬਿਲਕੁਲ ਨਹੀਂ ਲੈਣੀ, ਕਿਉਂਕਿ ਇਹ ਬਹੁਤ ਜ਼ਿਆਦਾ ਨੁਕਸਾਨ ਕਰਦੇ ਹੈਗੇ ਤੇ ਇਹ ਲਾਓਗੇ ਤੇ ਇਲਾਜ ਕਰਾਉਣਾ ਹੀ ਬੇਕਾਰ ਹੈਗਾ, ਐਵੇਂ ਪੈਸੇ ਨਾ ਖਰਾਬ ਕਰੋ ਇਲਾਜ ਦੇ ਉੱਤੇ ਜੇ ਤੁਸੀਂ ਸਿਗਰਟ ਬੀੜੀ ਨਹੀਂ ਬੰਦ ਕਰ ਸਕਦੇ। ਸ਼ਰਾਬ ਸਭ ਤੋਂ ਚੰਗਾ ਤਾਂ ਹੈਗਾ ਕਿ ਨਾ ਪੀਓ, ਤੇ ਪੀਂਦੇ ਹੋ ਤੇ ਘੱਟ ਤੋਂ ਘੱਟ ਮਾਤਰਾ ਦੇ ਵਿੱਚ, ਮਤਲਬ ਇੱਕ ਜਾਂ ਦੋ ਛੋਟੇ ਪੈਗ ਹਫਤੇ ਦੇ ਵਿੱਚ ਦੋ ਵਾਰ ਤੋਂ ਜ਼ਿਆਦਾ ਨਹੀਂ ਲੈਣੇ। ਜੇ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ ਤੇ ਜਿਹੜਾ ਵੀ ਇਲਾਜ ਕਰਾਓਗੇ ਉਹਦਾ ਜਿਹੜਾ ਲਾਸਟਿੰਗ ਇਫੈਕਟ ਹੈਗਾ ਉਹ ਜ਼ਿਆਦਾ ਦੇਰ ਤੱਕ ਉਹਦਾ ਅਸਰ ਰਹੂਗਾ। ਇਸ ਕਰਕੇ ਇਸ ਗੱਲ ਦਾ ਧਿਆਨ ਰੱਖੋ ਕਿ ਜਿਹੜਾ ਆਪਣਾ ਡਾਈਟ ਹੈਗਾ, ਐਕਸਰਸਾਈਜ਼ ਆ, ਸਟ੍ਰੈਸ ਮੈਨੇਜਮੈਂਟ ਆ, ਬਲੱਡ ਸ਼ੂਗਰ ਆ, ਆਪਣੇ ਬਲੱਡ ਪ੍ਰੈਸ਼ਰ ਆ, ਕੋਲੇਸਟ੍ਰੋਲ ਆ, ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦਿਓ ਤਾਂ ਕਿ ਤੁਹਾਡਾ ਜਿਹੜਾ ਵੀ ਤੁਸੀਂ ਇਲਾਜ ਕਰਾਓ, ਇਹ ਨਹੀਂ ਅਸੀਂ ਕਹਿ ਰਹੇ ਸਾਡੇ ਕੋਲ ਹੀ ਕਰਾਓ, ਜਿੱਥੋਂ ਵੀ ਕਰਾਓ, ਲੇਕਿਨ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਤਾਂ ਕਿ ਉਹਦਾ ਅਸਰ ਬਹੁਤ ਲੰਬੇ ਅਰਸੇ ਲਈ ਰਹੇ। Thank you, ਸ਼ੁਕਰੀਆ।